ਲਓ ਜੀ, ਆਪਾਂ ਨੇ ਤੇਲ ਤਿਆਰ ਕੀਤਾ ਦੇਸੀ ਜੜੀ ਬੂਟੀਆਂ ਦੇ ਨਾਲ ਆਪਣੇ ਘਰੇ। ਗੋਡਿਆਂ ਦਾ, ਮੋਢਿਆਂ ਦਾ ਦਰਦ ਹੋਵੇ, ਲੱਕ ਦਰਦ ਹੋਵੇ, ਇਹਨੂੰ ਸਿਰਫ ਲਾਉਣਾ, ਲਾ ਕੇ ਕੋਈ ਮਲਣਾ ਨਹੀਂ। ਤਕਰੀਬਨ ਪੰਜ ਛੇ ਵਾਰ ਲਾਉਣ ਤੋਂ ਬਾਅਦ ਦਰਦ ਗਾਇਬ ਹੋ ਜਾਂਦਾ। ਇਹਦਾ ਰਿਜ਼ਲਟ ਤੁਹਾਨੂੰ ਪਹਿਲੀ ਵਾਰ ਦੇ ਵਿੱਚ ਹੀ ਮਿਲ ਜੂਗਾ। ਇਸ ਤੇਲ ਨੂੰ ਲਾ ਕੇ ਕੋਈ ਮਾਲਿਸ਼ ਨਹੀਂ ਕਰਨੀ, ਕੋਈ ਕੁਛ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਇਹਦੇ ਵਿੱਚ ਦਵਾਈ ਨਹੀਂ ਪਾਈ ਹੋਈ, ਸਿਰਫ ਜੜੀ ਬੂਟੀਆਂ ਹੀ ਨੇ। ਘਰੇ ਤੇਲ ਤਿਆਰ ਕੀਤਾ ਹੋਇਆ ਹੈ। ਇਸ ਨੂੰ ਵਰਤੋ, ਵਰਤ ਕੇ ਤੁਹਾਨੂੰ ਇਹਦਾ ਰਿਜ਼ਲਟ ਪਹਿਲੇ ਜਾਂ ਦੂਜੇ ਦਿਨ ਹੀ ਮਿਲ ਜਾਵੇਗਾ। ਇਹ ਤੇਲ ਦੇ ਨਾਲ ਕਿਸੇ ਗੋਲੀ ਦੀ ਜ਼ਰੂਰਤ ਨਹੀਂ, ਕਿਸੇ ਮੈਡੀਕਲ ਦੀ ਜ਼ਰੂਰਤ ਨਹੀਂ, ਕਿਸੇ ਇੰਜੈਕਸ਼ਨ ਦੀ ਜ਼ਰੂਰਤ ਨਹੀਂ। ਕੋਈ ਵੀ ਬੰਦਾ ਇਸ ਨੂੰ ਸਾਨੂੰ ਦੱਸ ਸਕਦਾ, ਕੋਈ ਮਿਲਾਵਟ ਹੋਵੇ ਜਾਂ ਕੋਈ ਕੈਮੀਕਲ ਹੋਵੇ, ਇਹ ਸਾਡੀ ਸ਼ਰਤ ਹੋਊਗੀ। ਇਸ ਦੇ ਵਿੱਚ ਕੋਈ ਅਜਿਹੀ ਚੀਜ਼ ਨਹੀਂ ਪਾਈ, ਸਿਰਫ ਜੜੀ ਬੂਟੀਆਂ ਤੋਂ, ਘਰ ਦੀਆਂ ਚੀਜ਼ਾਂ ਤੋਂ ਤਿਆਰ ਕੀਤਾ ਹੋਇਆ ਤੇਲ ਹੈ। ਇਸ ਨੂੰ ਜ਼ਰੂਰ ਵਰਤੋ, ਲਾਭ ਉਠਾਓ। ਅਤੇ ਨਾਲ ਇਸ ਦੇ ਐਕੋਥੈਰੇਪੀ ਵੀ ਦਿੱਤੀ ਜਾਂਦੀ ਹੈ, ਜਿਹਦੇ ਨਾਲ ਦਰਦਾਂ ਦਾ ਛੇਤੀ ਛੁਟਕਾਰਾ ਹੋ ਜਾਂਦਾ ਹੈ। ਸਰੀਰ ਨੂੰ ਨਰੋਆ ਅਤੇ ਨਵਾਂ ਬਣਾਓ, ਤੇਲ ਦੀ ਵਰਤੋਂ ਕਰੋ।